ਸਵੇਰੇ ਤੋਂ ਚੋਣਾਂ ਦਾ ਦੌਰ ਸ਼ੁਰੂ ਹੋਣ ਵਾਲਾ ਹੈ ਤੇ ਅਜੇ ਹਿਚ ਸਾਈਆਂ ਸਿਆਸੀ ਤੀਰਾਂ ਪੱਵਾਪਾਰ ਨੇ ਤੇ ਲੋਕ ਆਪਣੇ ਲੋਕਾਂ ਨੂੰ ਆਪਣੇ ਪੱਖੀ ਕਰਨ ਦੇ ਲਈ ਲੋਕਾਂ ਤੱਕ ਆਪਣੀ ਪਾਰਟੀ ਦੀਆਂ ਨੀਤੀਆਂ ਪਹੁੰਚਾਉਣ ਚ ਲੱਗੀਆਂ ਹੋਈਆਂ ਅਤੇ ਅਜੇ ਹਾਈ ਕੁਝ ਪਠਾਨਕੋਟ ਵਿਖੇ ਦੇਖਣ ਨੂੰ ਮਿਲ ਰਿਹਾ ਜਿੱਥੇ ਪਾਜਪਾ ਵੱਲੋਂ ਕੇਂਦਰ ਦੀਆਂ 16 ਲੋਕਾਂ ਤੱਕ ਪਹੁੰਚਾਉਣ ਦੇ ਲਈ ਕੈਂਪ ਲਗਾਏ ਜਾ ਰਹੇ ਨੇ ਤਾਂ ਜੋ ਲੋਕਾਂ ਤੱਕ ਸੁਨੇਹਾ ਪਹੁੰਚਾਇਆ ਜਾ ਸਕੇ ਕਿ ਪੰਜਾਬ 'ਚ ਜੋ ਹੈ ਹਿੱਤ ਹੈ ਸਕੂਨਤਾ ਦੀਆਂ ਚਾਰੀਆਂ ਨੇ ਉਹਨਾਂ ਵਿੱਚ ਜ਼ਿਆਦਾਤਰ ਕਿਤੇ ਸਰਕਾਰ ਦੀ ਦੇਣ ਹੈ ਪਰ ਇਹਨਾਂ ਕੈਂਪਾਂ ਨੂੰ ਲੈ ਕੇ ਕਲ ਜਿਲਾ ਪੁਲਿਸ ਵੱਲੋਂ ਬੀਤੇ ਦਿਨ ਪਾਜਪਾ ਦੇ ਆਗੂਆਂ ਨੂੰ ਨਜ਼ਰਬੰਦ ਕਰ ਲਿੱਤਾ ਗਿਆ ਸੀ ਤੇ ਕੋਈ ਕੈਂਪ ਜੜਾ ਨਹੀਂ ਲਗਾਉਣ ਦਿੱਤਾ ਗਿਆ ਜਿਸ ਤੇ ਚੱਲਦੇ ਅੱਜ ਪਾਜਪਾ ਵੱਲੋਂ ਸੂਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਆਪਣਾ ਰੋਸ ਜੜਾ ਜ਼ਾਹਿਰ ਕੀਤਾ ਜਾ ਰਿਹਾ ਤੇ ਮੁੱਖ ਮੰਤਰੀ ਦਾ ਪੁਤਲਾ ਵੀ ਫੁਕਿਆ ਗਿਆ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਾਜਪਾਗੂ ਨੇ ਕਿਹਾ ਕਿ ਸੂਬਾ ਸਰਕਾਰ ਕੇਂਦਰ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਜਨਹਿਤ ਸਕੀਮਾਂ ਨੂੰ ਆਪਣੇ ਨਾਮ ਤੇ ਨਾਮ ਦੇ ਲੋਕਾਂ 'ਚ ਜਿਹੜਿਆ ਵਾਹਵਾਹੀ ਲੁਟਰੀ ਹੈ ਤੇ ਕੇਂਦਰ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਕੈਂਪ ਲਗਾਏ ਜਾ ਰਹੇ ਸਨ ਤਾਂ ਜੋ ਗਰੀਬ ਨੂੰ ਜਿਹੜਾ ਹੈ ਉਹਨਾਂ ਦੇ ਪਿੰਡਾਂ ਵਿੱਚ ਸਹੂਲਤ ਮਿਲ ਸਕੇ ਅਤੇ ਉਹਨਾਂ ਨੂੰ ਸੁਵਿਧਾ ਕੇਂਦਰ 'ਚ ਖੱਜਲ ਖੁਆਰ ਨਾ ਹੋਣਾ ਪਵੇ ਪਰ ਪਾਜਪਾ ਦਾ ਇੱਕ ਸੂਬਾ ਸਰਕਾਰ ਨੂੰ ਰਾਸ ਜਿਹੜਾ ਹੈ ਇਹ ਨਹੀਂ ਆਇਆ ਤੇ ਸੂਬਾ ਸਰਕਾਰ ਦੇ ਵੱਲੋਂ ਜ਼ਿਲ੍ਹਾ ਦੇ ਪਾਜਪਾਗੂਆਂ ਨੂੰ ਆਪਣੇ ਆਪਣੇ ਘਰ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਜਿਸ ਤੇ ਰੋਜ਼ ਵੱਜੋ ਅੱਜ ਉਹਨਾਂ ਵੱਲੋਂ ਮੁੱਖ ਮੰਤਰੀ ਦਾ ਪੁਤਲਾ ਵੀ ਫੁੱਕੇ ਰੋਜ਼ ਪ੍ਰਦਰਸ਼ਨ ਕੀਤਾ ਗਿਆ ਤੇ ਆਪਣਾ ਰੋਸ ਜਿਹੜਾ ਹੈ ਉਹ ਜ਼ਾਹਿਰ ਕੀਤਾ ਗਿਆ ਕਿ ਪਰਸੋ ਤੋਂ ਇਸਲੇ 10 ਦਿਨ ਤੋਂ ਪੰਜਾਬ ਦੀ ਸਰਕਾਰ ਨੂੰ ਇੱਕ ਪਤਾ ਨਹੀਂ ਕੀ ਹੋਇਆ ਕਿ ਅਸੀਂ ਪਿਛਲੇ 1.5 ਮਹੀਨੇ ਤੋਂ ਕੈਂਪ ਲਗਾ ਰਹੇ ਹਾਂ ਔਰ ਇਸ ਕੈਂਪਾਂ ਦੀ ਗਿਣਤੀ ਜਿਹੜੀ ਹੈ ਉਸ ਜਾਨਪੁਰ ਦੇ ਵਿੱਚ ਲਗਾਤਾਰ ਚਲਦੀ ਨਹੀਂ ਔਰ ਪਿਛਲੇ 4-5 ਦਿਨ ਤੋਂ ਅਸੀਂ ਇਹ ਕੈਂਪ ਜਿਹੜੇ ਆ ਉਹ ਕੋਈ ਹਲਕੇ ਵਿੱਚ ਲਗਾਏ ਉਸੇ ਕੈਂਪ ਦੇ ਮਾਧਿਅਮ ਦੇ ਨਾਲ ਅਸੀਂ ਗਰੀਬ ਜਨਤਾ ਨੂੰ ਉਹਨਾਂ ਦੇ ਦੁਆਰੇ ਜਾ ਕੇ ਉਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਉਹਨਾਂ ਦੀ ਇਹ ਕੇਂਦਰ ਸਰਕਾਰ ਦੀ ਜਿਹੜੀ ਯੋਜਨਾਵਾਂ ਉਹਨਾਂ ਦਾ ਲਾਭ ਦੇਣ ਲਈ ਉਹਨਾਂ ਦੇ ਕਾਰਡ ਬਣਾ ਰਹੇ ਸੀ ਮੈਂ ਸਮਝਦਾ ਇੱਕ ਬੜਾ ਭਲਾਈ ਦਾ ਕੰਮ ਸੀ ਸਭ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਆਪਣਾ ਕੰਮ ਕਰ ਰਹੇ ਸੀ ਪਰ ਮੈਨੂੰ ਨਹੀਂ ਸਮਝ ਆਈ ਕਿ ਇਹਨਾਂ ਨੂੰ 4 ਦਿਨ ਦੇ ਵਿੱਚ ਕੀ ਹੋਇਆ ਮੈਨੂੰ ਲੱਗਦਾ ਹੈ ਕਿ ਪਿਛਲੇ ਦਿਨੋਂ ਜਿਹੜਾ ਸੰਸਦਿਆ ਦਾ ਇੱਕ ਬਿਆਨ ਆਇਆ ਕਿ ਅਸੀਂ ਸਾਮ-ਦਾਮ ਦੰਡਬੇਦ ਮਾਰਾਂਗੇ ਕੁੱਟਾਂਗੇ ਲੜਾਂਗੇ ਪਰਚੇ ਦਰਜ ਕਰਾਵਾਂਗੇ ਬਾਜਪਾ ਦੇ ਕਾਰਜਕਰਤਾ ਹੋਣ ਕਾਂਗਰਸ ਦੇ ਕਾਰਜਕਰਤਾ ਹੋ ਸਾਡੀ ਵਿਰੋਧੀ ਪਾਰਟੀ ਜਿੰਨੇ ਆਉਣਗੇ ਸਭ ਕਾਰਜਕਰਤਾ ਨੂੰ ਅਸੀਂ ਆਪਣਾ ਡਰਾਵਾਂਗੇ ਔਰ ਚਕਲਾ ਚੋਣ ਜਿੱਤਾਂਗੇ ਅਸੀਂ ਸੋਚ ਜਿਸ ਸੋਧੀਆਂ ਹੀ ਉਹਨੂੰ ਪਰਸੋ ਤੋਂ ਇਹਨਾਂ ਨੇ ਕਰਾਵਿਤ ਕੀਤਾ ਔਰ ਦੂਸਰੀ ਗੱਲ ਮੈਂ ਆਪਣੇ ਪਾਰਟੀ ਦੇ ਕਾਰਜਕਰਤਾ ਦੇ ਮਾਧਿਅਮ ਦੇ ਨਾਲ ਔਰ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੇ ਹੁਕਮਾਂ ਦੇ ਮੁਤਾਬਕ ਤਾਂ ਕਹਿ ਰਿਹਾ ਆ ਪ੍ਰਦੇਸ਼ ਅધ્યક્ષ ਦਾ ਵੀ ਬਿਆਨ ਆਇਆ ਹੋਏਗਾ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਅੱਗੇ ਵੀ ਸੜਕਾਂ ਦੀ ਰੰਗ ਆਈ ਹੁਣ ਵੀ ਸੜਕਾਂ ਤੇਾਨੂੰ ਕੋਈ ਗਿਰੋਜ ਨਹੀਂ ਹੈ ਸਾਨੂੰ ਜਨਤਾ ਦੀ ਸੇਵਾ ਕਰਨ ਲਈ ਕੋਈ ਨਹੀਂ ਰੋਕ ਸਕਦਾ ਭਗਵੰਤ ਮਾਨ ਜੀ ਤੁਸੀਂ ਨਹੀਂ ਰੋਕ ਸਕਦੇ ਤੇ ਤੁਹਾਡੇ ਦੁਆਰਾ ਠੇਕੇ ਦੇ ਦਿੱਤੀ ਗਈ ਸੀ ਸਰਕਾਰ ਹੈ ਕੇਜਰੀਵਾਲ ਉਸ ਤੇ ਸੋਧਿਆ ਉਹ ਤੇ ਭੋਲੀ ਹੈ ਉਹ ਤੇ ਕਹ ਹਾਰਿਆ ਹੋਇਆ ਇੱਕ ਨਕਾਮ ਆਦਮੀ ਹੈ ਮੈਂ ਇੱਕ ਵਾਰ ਫਿਰ ਤੋਂ ਆਪਣੇ ਕਾਰਜਕਰਤਾ ਦਾ ਵੀ ਧੰਨਵਾਦ ਕਰਦਾ ਮੈਂ ਇਸ ਮੰਡਲ ਦੇ ਅਧਿਖ ਨੌਰਥ ਮੰਡਲ ਨੀਪੁੰਜੀ ਸਾਊਥ ਮੰਡਲ ਦੇ ਅਧਿਖ ਅਮਨ ਜੀ ਦਿਆਤੀ ਮੰਡਲ ਦੇ ਅਧਿਖ ਪ੍ਰਵੀਨ ਕਟੋਜੀ ਆਏ ਨੇ ਔਰ ਉਹਨਾਂ ਦੇ ਨਾਲ ਆਏ ਸਟੀਜਾਹ ਜੀ ਜੀ ਉਹਨਾਂ ਦੇ ਤੈਦ ਨੂੰ ਪੈਸਾ ਮਿਲ ਜਾਏਗਾ। ਕਿਹਾ ਇਸੇ ਚ ਉਹਨਾਂ ਨੂੰ ਕੀ ਤਕਲੀਫ ਹੈ? ਇਹ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਨੂੰ ਪੁੱਛਣਾ ਚਾਹੀਦਾ ਹੈ। ਵੀ ਮੰਦੇ ਸਰਕਾਰ ਜਿਹੜੀ ਕੇਂਦਰ ਸਰਕਾਰ ਦੀ ਸਕੀਮਾ ਲੋਕਾਂ ਤੱਕ ਪਹੁੰਚਾਣ ਦੀ ਜਿਹੜੀ ਨਾਕਾਮ ਰਹੀ। ਬਿਲਕੁਲ ਜੇ ਨਾਕਾਮ ਰਹੀ ਹੈ ਤਾਂ ਸਾਨੂੰ ਆਣਾ ਪਿਆ। ਪਿਛਲੇ 3.5 ਸਾਲ ਤੋਂ ਕੜੀ ਯੋਜਨਾ ਲਗਾਤਾਰ ਚੱਲ ਰਹੀ ਹੈ ਪਰ ਫਿਰ ਵੀ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਪਿਛਲੇ 1 ਮਹੀਨੇ ਤੋਂ 7 ਤੋਂ 8000 ਕਾਰਡ ਬਣਾ ਚੁੱਕੇ ਆ। ਔਰ ਲਗਭਗ ਮੈਨੂੰ ਲੱਗਦਾ ਹੈ 25 ਤੋਂ 30 ਹਜ਼ਾਰ ਇਹਦੀ ਰਿਕੁਆਇਰਮੈਂਟ ਹੋ ਰਹਾ ਔਰ ਭਾਰਤੀ ਜਨਤਾ ਪਾਰਟੀ ਉਤਨੀ ਤਰ ਤਰ ਤੱਕ ਬੈਠੇਗੀ ਨਹੀਂ ਕੋਈ ਕਾਰਕਟਰ ਨਹੀਂ ਬੈਠੇਗਾ ਜਦੋਂ ਤੱਕ ਇਸ ਸੂਬੇ ਦਾ ਇੱਕ ਇੱਕ ਵਿਅਕਤੀ ਨੂੰ ਲਾਭ ਨਾ ਮਿਲ ਜਾਏ ਬਹੁਤ ਬਹੁਤ ਜਨਾਬਾ ਔਰ ਮੈਂ ਕੀ ਹੈ ਇੱਕ ਸਮਝਣਾ ਲੱਗਿਆ ਅਜ ਐਂਡ ਹੈ ਤੁਸੀਂ ਜੋ ਵੀ ਕਰੋਗੇ ਤੁਹਾਨੂੰ ਇਹਦਾ ਉਲਟਾ ਜਵਾਬ ਮਿਲੇਗਾ ਕੱਲ ਮੈਂ ਪੁਲਿਸ ਲੀਸ ਤੇ ਪ੍ਰਸ਼ਾਸਨ ਦੇ ਲੋਕ ਮੇਰੇ ਕੋਲ ਆਏ ਸੀ ਉਹਨਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਉਹ ਆਪਣੀ ਮਜਬੂਰੀ ਨਾਲ ਆਏ ਹੀ ਇਹਨਾਂ ਦੇ ਆਪਣਾ ਹੁਕਮਾ ਦੇ ਮੁਤਾਬਕ ਆਏ ਹੀ ਮੈਂ ਉਹਨਾਂ ਨੇ ਪੁੱਛਿਆ ਕਿ ਦੱਸੋ ਸਾਡਾ ਕਸੂਰ ਕੀ ਹੈ ਜਵਾਬ ਕੋਈ ਨਹੀਂ ਹੈ ਮੈਂ ਪੱਤਰਕਾਰਾਂ ਮਾਧਿਅਮ ਦੇ ਆਪ ਤੇ ਸਭ ਲੋਕ ਆਵਤੇ ਆਏ ਆਪ ਦੇ ਇਤਨੀ ਗਰਮੀ ਵਿੱਚ ਬਹੁਤ ਬਹੁਤ ਸਵਾਗਤ ਹੈ ਭਰਾ ਆਪ ਵੀ ਪੁੱਛੋ ਉਹਨਾਂ ਨੂੰ ਕਿ ਇਹਨਾਂ ਕੈਂਪਾਂ ਦੇ ਨਾਲ ਤੁਹਾਨੂੰ ਨੁਕਸਾਨ ਕਿਆ ਹੈ ਦੂਸਰੀ ਗੱਲ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦਵਾਂ ਇਹ ਲੋਕ ਕਹਿੰਦੇ ਆ ਕਿ ਡਾਟਾ ਚੋਰੀ ਹੋ ਰਿਹਾ ਇਹਨਾਂ ਨੂੰ ਇਹ ਵੀ ਪੁੱਛ ਲੈਣਾ ਕਿ ਜਦੋਂ ਭੈਣਾ ਦੇ ਤੁਸੀਂ 1-1000 ਰੁਪਏ ਦੇ ਫਾਰਮ ਭਰੇ ਸੀ ਆਧਾਰ ਕਾਰਡ ਲਏ ਸੀ OTP ਲਏ ਸੀ ਕੀ ਉਸ ਟਾਈਮ ਤੇ ਡਾਟਾ ਚੋਰੀ ਨਹੀਂ ਹੋਇਆ ਕੀ ਉਸ ਟਾਈਮ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਈ ਇਸ ਲਈ ਮੈਂ ਇੱਕ ਵਾਰ ਫੇਰ ਤੋਂ ਆਪਣੇ ਕਾਰਕਟਰਾਂ ਦਾ ਧੰਨਵਾਦ ਵੀ ਕਰਦਾ ਔਰ ਇਸ ਸਰਕਾਰ ਨੂੰ ਚੇਤਾਵਨੀ ਵੀ ਦਿਨਾ ਅੱਗੇ ਤੋਂ ਐਸੀ ਹਰਕਤਾਂ ਕਰੋਗੇ ਤੇ ਮੂੰਹ ਤੁਹਾਡਾ ਜਵਾਬ ਦੇਖਾ